ਕੱਚੇ ਕੰਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਨਿੱਜੀਕਰਨ ਦੀ ਨੀਤੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਨਿੱਜੀਕਰਨ ਦੀ ਨੀਤੀ ਰੱਦ ਕਰੋ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਠੇਕਾ ਹਾਏ ਹਾਏ।
ਹੈਲੋ, ਮੈਂ ਆਪਣੇ ਸਾਥੀਆਂ ਨੂੰ ਵੀ ਆਪਣਾ ਪ੍ਰੋਟੈਸਟ ਕਰਨਾ, ਉਹ ਆਪਾਂ DC ਸਾਹਿਬ ਦੇ ਦਫ਼ਤਰ ਦੇ ਸਾਹਮਣੇ ਇੱਥੇ ਕਰਨਾ ਅੰਦਰ। ਉਹਨਾਂ ਦੀ ਕੋਈ ਵੀ ਤੇ ਰੋਡ ਤੇ ਕੋਈ ਵੀ ਸਾਥੀ ਨਾ ਖੜਾ ਹੋਏ, ਜਿੱਥੇ ਜਿੱਥੇ ਹੈਗੀ ਹੈ, ਜਿੱਥੇ ਜਿੱਥੇ ਬੇਨਤੀ ਹੈ ਤੇ ਮੇਰਾ ਵੀ ਉਹ
ਹਾਂਜੀ ਸਰ, ਅੱਜ ਤੀਸਰੇ ਦਿਨ ਦੇ ਵਿੱਚ ਰੋਸ ਪ੍ਰਦਰਸ਼ਨ ਜਿਹੜਾ ਸਾਡਾ ਸ਼ਾਮਲ ਹੋਇਆ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੋ ਜਿਵੇਂ ਪੂਰੇ ਪੰਜਾਬ ਦੇ ਵਿੱਚ ਹੀ 2, 3 ਤੇ 4 ਦਸੰਬਰ ਨੂੰ ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਸਮੂਹ ਠੇਕਾ ਆਊਟਸੋਰਸ ਮੁਲਾਜ਼ਮਾਂ ਵੱਲੋਂ ਮੁਕੰਮਲ ਤੌਰ ਤੇ ਕੰਮ ਜਾਮ ਕਰਕੇ ਆਪਣੇ ਆਪਣੇ ਦਫ਼ਤਰਾਂ ਦੇ ਅੱਗੇ ਰੋਸ ਪ੍ਰਦਰਸ਼ਨ ਕਰਨ ਦਾ ਪ੍ਰੋਗਰਾਮ ਸੀਗਾ।
ਗੱਪੀ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਹਾਏ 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 ਹਾਏ। ਮੰਗਾਂ ਨਹੀਂ ਮੰਨਦੇ, ਹਾਏ ਹਾਏ। ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਕੱਚੇ ਕੰਮ ਪੱਕੇ ਕਰੋ, ਪੱਕੇ ਕਰੋ।
ਸੋ ਪਿਛਲੇ 2 ਦਿਨ ਜਿਹੜੇ ਸਾਡੇ ਵਿਭਾਗੀ ਦਫ਼ਤਰ ਨੇ, ਅਸੀਂ ਉਹਨਾਂ ਦੇ ਅੱਗੇ ਰੋਸ ਪ੍ਰਦਰਸ਼ਨ ਕੀਤਾ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਤੀਸਰੇ ਦਿਨ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ, DC office ਦੇ ਸਾਹਮਣੇ ਰੋਸ ਪ੍ਰਦਰਸ਼ਨ ਕਰਕੇ ਅਸੀਂ ਪਠਾਨਕੋਟ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਰੋਸ ਮਾਰਚ ਕੱਢਾਂਗੇ ਤੇ ਆਮ ਲੋਕਾਂ 'ਚ ਇਹ ਗੱਲ ਲੈ ਕੇ ਜਾਵਾਂਗੇ ਕਿ ਜਿਹੜੇ ਕਹਿੰਦੇ ਸੀਗੇ ਕਿ ਅਸੀਂ ਪੰਜਾਬ 'ਚ ਬਦਲਾਅ ਲੈ ਕੇ ਆਵਾਂਗੇ, ਅਸੀਂ ਆਮ ਘਰਾਂ 'ਚ ਉੱਠੇ ਹਾਂ, ਸੋ ਉਹ ਅੱਜ ਆਮ ਘਰਾਂ ਦੇ ਜਿਹੜੇ ਲੋਕ ਨੇ, ਉਹ ਅੱਜ ਆਮ ਬੰਦਿਆਂ ਦੇ ਨਹੀਂ ਰਹਿ ਗਏ, ਉਹ ਅੱਜ ਕਾਰਪੋਰੇਟ ਘਰਾਣਿਆਂ ਦੇ ਸਰਮਾਏਦਾਰਾਂ ਦਾ ਪੱਖ ਪੂਰਦੇ ਪਏ ਹੈ।
ਸਰਕਾਰ ਮੁਰਦਾ ਮੰਨਦੇ, ਹਾਏ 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 ਹਾਏ। ਗੱਲਾਂ ਨਹੀਂ ਮੰਨਦੇ।
ਇਹ ਜਿਹੜਾ ਗਰੀਬ ਤਬਕਾ, ਮਜ਼ਦੂਰ ਤਬਕਾ, ਮਿਹਨਤਕਸ਼ ਤਬਕਾ, ਇਹਦੀ 4 ਸਾਲ 'ਚ ਕਿਸੇ ਸਰਕਾਰ ਨੇ ਇਹਨੇ ਕੋਈ ਸੁਣਵਾਈ ਨਹੀਂ ਕੀਤੀ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਕਿ ਪੰਜਾਬ 'ਚ ਮੈਂ ਕੋਈ ਰੈਲੀ ਨਹੀਂ ਹੋਣ ਦੇਵਾਂਗਾ, ਕੋਈ ਪ੍ਰਦਰਸ਼ਨ ਨਹੀਂ ਹੋਣ ਦੇਵਾਂਗਾ, ਸਵੇਰੇ ਚੰਡੀਗੜ੍ਹ ਬੁਲਾ ਕੇ ਸ਼ਾਮੀ ਸਾਰਿਆਂ ਦੇ ਮਸਲੇ ਹੱਲ ਕਰਕੇ ਵਾਪਿਸ ਤੋਰਿਆ ਕਰਾਂਗੇ। ਸੋ ਉਹ ਮੁੱਖ ਮੰਤਰੀ ਦਾ ਜਿਹੜਾ ਐਕਸਪੀਰੀਅੰਸ ਅਸੀਂ ਤੁਹਾਡੇ ਨਾਲ ਸ਼ੇਅਰ ਕਰੀਏ, ਪਿਛਲੇ 4 ਸਾਲ 'ਚ 33 34 ਮੀਟਿੰਗਾਂ ਇਸ ਮੁੱਖ ਮੰਤਰੀ ਵੱਲੋਂ ਸਾਨੂੰ ਦਿੱਤੀਆਂ ਗਈਆਂ, ਪਰ ਟੇਬਲ ਤੇ ਬਹਿ ਕੇ ਇੱਕ ਵੀ ਮੀਟਿੰਗ ਜਿਹੜੀ ਹੈ ਇਸ ਮੁੱਖ ਮੰਤਰੀ ਨੇ ਨਹੀਂ ਕੀਤੀ। ਜਿੱਥੇ ਕਹਿੰਦਾ ਸੀ ਮਸਲੇ ਹੱਲ ਕਰਨੇ ਹੈ, ਇਹ ਤਾਂ ਗੱਲ ਸੁਣਨ ਨੂੰ ਵੀ ਤਿਆਰ ਨਹੀਂ। ਸੋ ਅੱਜ ਮਜਬੂਰ ਹੋ ਕੇ ਸਾਨੂੰ ਇਹ ਸੰਘਰਸ਼ ਦਾ ਰਸਤਾ ਅਖਤਿਆਰ ਕਰਨਾ ਪਿਆ ਤੇ ਇਸ ਗੁੰਗੀ ਬੋਲੀ ਸਰਕਾਰ ਨੂੰ ਆਪਣੀ ਆਵਾਜ਼ ਸੁਣਾਉਣ ਦਾ ਜਿਹੜਾ ਯਤਨ ਅਸੀਂ ਕਰ ਰਹੇ ਹਾਂ। ਤੇ ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਹਾਂ ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਮੰਗਾਂ ਮਸਲਿਆਂ ਦਾ ਹੱਲ ਨਹੀਂ ਕਰਦੇ ਤੇ ਉਹ ਇਸ ਤੋਂ ਵੀ ਤਿੱਖੇ ਸੰਘਰਸ਼ ਨੇ ਜਿਹੜੇ ਉਹ ਪੂਰੇ ਪੰਜਾਬ 'ਚ ਕੀਤੇ ਜਾਣਗੇ, ਜਿਹਦੀ ਸਿੱਧੀ ਸਿੱਧੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇਗੀ।
ਮੈਂ ਜੀ ਤਜਿੰਦਰ ਸਿੰਘ ਮਾਨ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਰੋਸ ਜਿਹੜਾ ਚੱਲ ਰਿਹਾ ਤੁਹਾਡਾ?
ਇਹ ਜੀ ਰੋਡ ਸ਼ੋਅ ਜੋ ਅੱਜ ਪ੍ਰੋਗਰਾਮ ਸਾਡਾ 3 ਦਿਨ ਦਾ ਲਗਾਤਾਰ ਆਪਣੇ ਦਫ਼ਤਰਾਂ ਵਿੱਚ ਪੂਰੇ ਪੰਜਾਬ ਦੇ ਵਿੱਚ ਕੰਮ ਬੰਦ ਕਰਕੇ ਤੇ ਅੱਜ ਤੀਜਾ ਦਿਨ ਜੋ DC ਦਫ਼ਤਰ ਸਾਹਮਣੇ ਅਸੀਂ ਮੰਗ ਪੱਤਰ ਦੇਣਾ ਹੈ, ਫਿਰ ਸ਼ਹਿਰ 'ਚ ਰੋਸ ਮਾਰਚ ਕਰਨਾ ਹੈ। ਇਹ ਗੂੰਗੀ ਬੋਲੀ ਸਰਕਾਰ ਨੂੰ ਸੁਣਾਉਣੀ ਕਰਨਾ ਆ ਕਿ ਇਹ ਸਰਕਾਰ ਜਦੋਂ ਦੀ ਸੱਤਾ ਦੇ ਵਿੱਚ ਆਈ ਆ, ਆਉਣ ਲੱਗਿਆਂ ਨੇ ਬੜੇ ਬੜੇ ਵਾਅਦੇ ਕੀਤੇ ਸੀ ਕਿ ਇਹ ਪੂਰੇ ਪੰਜਾਬ ਦੇ ਵਿੱਚ ਕੋਈ ਧਰਨਾ ਪ੍ਰਦਰਸ਼ਨ ਨਹੀਂ ਹੋਏਗਾ ਔਰ ਜੇ ਹੋਏਗਾ ਤਾਂ ਸ਼ਾਮਾਂ ਨੂੰ ਚੰਡੀਗੜ੍ਹ ਬੁਲਾ ਕੇ ਸਵੇਰੇ ਮਸਲੇ ਹੱਲ ਕਰਾਂਗੇ। ਇਹ ਸਰਕਾਰ ਸਾਰਿਆਂ ਤੋਂ ਮਾੜੀ ਸਰਕਾਰ ਆਈ ਹੈ, ਕਿਉਂਕਿ ਇੰਨੀ ਵਾਰ ਮੀਟਿੰਗਾਂ ਦੇ ਕੇ ਸਾਡੇ ਨਾਲ ਗੱਲ ਨਹੀਂ ਕਰਦੀ। ਉਹ ਪਹਿਲੀ ਸਰਕਾਰ ਚਲੋ ਬੈਠ ਕੇ ਗੱਲ ਤਾਂ ਕਰਦੀਆਂ ਸੀ, ਇਹ ਇੰਨੀ ਮਾੜੀ ਸਰਕਾਰ ਦੇਖੀ ਨਿਕੰਮੀ, ਜਿਹੜੀ ਬੈਠ ਕੇ ਸਾਡੇ ਨਾਲ ਗੱਲ ਨਹੀਂ ਕਰਦੀ, ਕਿ ਅਸੀਂ ਪਾਕਿਸਤਾਨ ਤੋਂ ਆਏ ਕਿ ਬੰਗਲਾਦੇਸ਼ ਤੋਂ ਆਏ ਆ ਵੀ ਇਹ ਸਾਡੇ ਨਾਲ ਬੈਠ ਕੇ ਗੱਲ ਨਹੀਂ ਕਰ ਸਕਦੀ। ਇਹ ਇੰਨੀ ਨਿਕੰਮੀ ਮਾੜੀ ਸਰਕਾਰ ਹੈ ਔਰ ਇਹਨੂੰ ਸੁਣਾਉਣੀ ਕਰਨਾ ਚਾਹੁੰਦੇ ਹਾਂ ਸਰਕਾਰ ਨੂੰ। ਆਉਣ ਵਾਲੇ ਦਿਨਾਂ ਵਿੱਚ ਜੋ ਕੱਚੇ ਮੁਲਾਜ਼ਮ ਨੇ, ਇਹਨਾਂ ਦਾ ਹੱਲ ਨਾ ਹੋਇਆ ਤੇ ਸੰਘਰਸ਼ ਹੋਰ ਵੀ ਤਿੱਖੇ ਕੀਤੇ ਜਾਣਗੇ।